ਸਾਡੇ ਕੋਲੋਂ ਈਵਨ ਸਮਾਨ।
ਸਵਾਗਤ ਹੈ ਦੋਸਤੋ, ਤੁਹਾਨੂੰ ਅੱਜ ਮਿਲਾਵਾਂਗੇ ਧੂਰੀ ਦੇ ਪੰਨਾ ਲਾਲ ਪੰਸਾਰੀ ਜੀ ਨੂੰ। ਲਾਲਾ ਪੰਨਾ ਲਾਲ ਪੰਸਾਰੀ ਦੀ ਦੁਕਾਨ ਸਦਰ ਬਾਜ਼ਾਰ ਦੇ ਵਿੱਚ ਹੈ ਤੇ ਪੁਰਾਣੇ ਬਜ਼ੁਰਗ ਨੇ ਜਿਹੜੇ ਉਹ ਜਾਣਦੇ ਹੋਣਗੇ। ਇਹ ਲਾਲਾ ਪੰਨਾ ਲਾਲ ਪੰਸਾਰੀ ਜੀ ਦੀ ਦੁਕਾਨ ਹੈ, ਜਿੱਥੋਂ ਦੇਸੀ ਜੜੀ ਬੂਟੀਆਂ ਤੇ ਹੋਰ ਦੇਸੀ ਆਯੁਰਵੈਦਿਕ ਚੀਜ਼ਾਂ ਖਾਣ ਪੀਣ ਦੀਆਂ ਮਿਲਦੀਆਂ ਨੇ ਜੀ। ਤੇ ਤਕਰੀਬਨ ਜਿਹੜੀ ਹੈ 100 ਸਾਲ ਤੋਂ ਉੱਪਰ ਦੀ ਇਹ ਦੁਕਾਨ ਹੈ।
ਲਗਭਗ 100 ਸਾਲ ਤੋਂ ਉੱਪਰ ਦੀ ਆ।
100 ਸਾਲ ਦਾ, 90 ਤਾਂ ਮੇਰੀ ਹੋ ਗਈ।
90 ਤਾਂ ਇਹਨਾਂ ਦੀ ਉਮਰ ਹੋ ਗਈ।
100 ਸਾਲ ਤੋਂ ਉੱਪਰ ਦੀ ਦੁਕਾਨਦਾਰੀ ਹੈ।
ਤੇ ਜਿਹੜੀ ਇਹ ਦੁਕਾਨ ਪੰਨਾ ਲਾਲ ਜੀ ਦੇ ਨਾਮ ਤੇ ਮਸ਼ਹੂਰ ਹੈ, ਤਾਂ ਪੰਨਾ ਲਾਲ ਮੈਂ ਦੱਸ ਦੇਵਾਂ ਤੁਹਾਨੂੰ, ਤੇ ਇਹ ਨੇ ਮਾਣਯੋਗ ਸ਼੍ਰੀ ਸਵਰਗਵਾਸੀ ਸ਼੍ਰੀ ਪੰਨਾ ਲਾਲ ਜੀ, ਜਿਹੜੇ ਕਿ 26/12/1991 ਨੂੰ ਸਵਰਗਵਾਸੀ ਹੋਏ। ਇਹਨਾਂ ਨੇ ਉਰੇ ਇਹ ਜਿਹੜਾ ਹੈਗਾ ਦੇਸੀ ਜੜੀ ਬੂਟੀਆਂ ਦਾ ਕੰਮ ਚਲਾਇਆ। ਔਰ ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲਾਵਾਂ, ਇਹ ਮੇਰੇ ਕੋਲ ਇਹਨਾਂ ਦੀਆਂ ਤਿੰਨ ਪੀੜ੍ਹੀਆਂ ਬੈਠੀਆਂ ਨੇ ਅੱਗੇ, ਤੇ ਚੌਥੀ ਪੀੜ੍ਹੀ ਹੈ ਜਿਹੜੀ ਇਹ ਬੇਟਾ। ਤਾਂ ਪੰਨਾ ਲਾਲ ਜੀ ਦੇ ਬੇਟੇ ਸ਼੍ਰੀ ਧਰਮਚੰਦ ਜੈਨ ਜੀ, ਇਹ ਨੇ ਜਿਹੜੇ 90 ਸਾਲ ਦੀ ਇਹਨਾਂ ਦੀ ਕਰੀਬ ਉਮਰ ਹੈ, ਤੇ ਪੰਨਾ ਲਾਲ ਜੀ ਤੋਂ ਬਾਅਦ ਇਹ ਜੜੀ ਬੂਟੀਆਂ ਦਾ ਜਿਹੜਾ ਕੰਮ ਹੈ ਉਹ ਚਲਾ ਰਹੇ ਨੇ। ਉਸ ਤੋਂ ਬਾਅਦ ਧਰਮਚੰਦ ਜੀ ਦੇ ਬੇਟੇ, ਜਿਹੜੇ ਕਿ ਪੰਨਾ ਲਾਲ ਜੀ ਦੇ ਪੋਤੇ, ਇਹ ਬੈਠੇ ਨੇ। ਤੁਹਾਡਾ ਨਾਮ?
ਦੀਪਕ ਜੈਨ।
ਦੀਪਕ ਜੈਨ ਜੀ। ਤੇ ਉਸ ਤੋਂ ਇਹ ਆਪਣੇ ਪਿਤਾ ਜੀ ਦੇ ਨਾਲ ਹੱਥ ਵਟਾਉਂਦੇ ਨੇ। ਤੇ ਦੀਪਕ ਜੈਨ ਜੀ ਦੇ ਅੱਗੇ ਰਿਸ਼ਭ ਜੈਨ, ਜਿਹੜੇ ਕਿ ਪੰਨਾ ਲਾਲ ਜੀ ਦੇ ਪੜਪੋਤੇ ਨੇ, ਚੌਥੀ ਪੀੜ੍ਹੀ ਹੈ। ਸੋ ਪੰਨਾ ਲਾਲ ਜੀ ਤੋਂ ਬਾਅਦ ਤਿੰਨ ਪੀੜ੍ਹੀਆਂ ਇਸ ਟਾਈਮ ਮੌਜੂਦ, ਇਹ ਭਗਵਾਨ ਦਾ ਸ਼ੁਕਰ ਹੈ, ਬੈਠੀਆਂ ਨੇ ਤੇ ਰਲ ਕੇ ਆਪਸ ਵਿੱਚ ਇਹ ਦੇਸੀ ਜੜੀ ਬੂਟੀਆਂ ਦਾ ਜਿਹੜਾ ਹੈਗਾ ਕੰਮ ਕਰਦੇ ਨੇ। ਤੇ ਦੇਸੀ ਮੈਡੀਸਨ ਦੀ ਇਹ ਦੁਕਾਨ ਹੈ, ਜਿਹੜੀ ਕਿ ਤਕਰੀਬਨ ਧੂਰੀ ਦੇ ਸਾਰੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਇੱਕ ਤੁਹਾਨੂੰ ਮੈਂ ਦੱਸਾਂ ਕਿ ਇਸ ਏਰੀਏ ਦੇ ਵਿੱਚ ਹੁਣ ਪਤਾ ਜਾ ਕੇ ਚੱਲਿਆ ਕਿ ਜਿਹੜਾ ਪੰਸਾਰੀ ਆ, ਉਹ ਪੰਸਾਰੀ ਕੋਈ ਵੀ ਹੋ ਸਕਦਾ ਹੈ, ਵੀ ਪੰਸਾਰੀ ਹੁੰਦਾ ਜਿਹੜਾ ਦੇਸੀ ਜੜੀ ਬੂਟੀਆਂ ਸੇਲ ਕਰਦਾ ਹੈ। ਤੇ ਪੰਨਾ ਲਾਲ ਜੀ ਹੈਗਾ ਬੰਦੇ ਦਾ ਨਾਮ, ਇਹਨਾਂ ਦੇ ਪਿਤਾ ਜੀ ਦਾ। ਤੇ ਇੰਨੀ ਜ਼ਿਆਦਾ ਇਹਨਾਂ ਦੀ ਦੁਕਾਨ ਮਸ਼ਹੂਰ ਸੀ ਕਿ ਪੰਸਾਰੀ ਦੇ ਨਾਲ ਪੰਨਾ ਪੱਕੇ ਹੀ ਜੁੜ ਗਿਆ ਸੀ, ਵੀ ਲੋਕ ਇਹ ਕਹਿਣ ਲੱਗ ਗਏ ਸੀ ਵੀ ਜੇ ਕੋਈ ਪੰਸਾਰੀ ਹੁੰਦਾ ਤਾਂ ਪੰਨਾ ਲਾਲ ਪੰਸਾਰੀ ਹੁੰਦਾ। ਤੋ ਪੰਨਾ ਪੰਸਾਰੀ ਦੇ ਨਾਮ ਤੇ ਮਸ਼ਹੂਰ ਹੈ। ਤੇ ਤੋ ਸਵਾਗਤ ਹੈ ਜੀ। ਤਾਂ ਆਪਾਂ ਗੱਲ ਕਰਾਂਗੇ ਪਹਿਲਾਂ ਸ੍ਰੀ ਧਰਮਚੰਦ ਜੈਨ ਜੀ, ਜਿਹੜੇ ਪੰਨਾ ਲਾਲ ਜੀ ਦੇ ਬੇਟੇ ਨੇ। ਬਾਊ ਜੀ, ਤੁਸੀਂ ਦੱਸੋ ਬਈ ਤੁਹਾਡੀ ਉਮਰ ਕਿੰਨੀ ਆ ਅੱਜ?
90 ਪਲੱਸ।
90 ਪਲੱਸ ਹੈ। ਤੇ ਠੀਕ ਠਾਕ ਆ, ਸਿਹਤ ਤੰਦਰੁਸਤ ਹੈ?
ਬਿਲਕੁਲ।
ਤੇ ਇਹ ਦੱਸੋ ਵੀ ਲਾਲਾ ਪੰਨਾ ਲਾਲ ਜੀ ਦੇ ਨਾਮ ਤੇ ਇਹ ਦੇਸੀ ਜੜੀ ਬੂਟੀਆਂ ਦਾ ਜਿਹੜਾ ਕੰਮ ਹੈ ਮਸ਼ਹੂਰ ਹੈ, ਤੇ ਉਹਨਾਂ ਨੇ ਕਦੋਂ ਸ਼ੁਰੂ ਕੀਤਾ ਇਹ ਕੰਮ?
ਇਹ ਤਾਂ ਹੁਣ ਬਹੁਤ ਪੁਰਾਣੀ ਗੱਲ ਹੈ।
ਦੇਖ ਕੇ।
ਮੈਂ ਜਦੋਂ ਪੜ੍ਹਦਾ ਸੀ, ਮੇਰੇ ਤੋਂ ਪਹਿਲਾਂ ਹੀ ਸ਼ੁਰੂ ਕੀਤਾ।
ਜਨਮ ਤੋਂ ਪਹਿਲਾਂ।
ਤੁਹਾਡੇ ਜਨਮ ਤੋਂ ਪਹਿਲਾਂ ਹੀ ਉਹਨਾਂ ਨੇ ਸ਼ੁਰੂ ਕਰ ਲਿਆ ਸੀ?
ਹਾਂ, ਹਾਂ।
ਮਤਲਬ ਵੰਡ ਤੋਂ ਪਹਿਲਾਂ ਦਾ ਇਹ?
ਹੋ।
ਵੰਡ ਤੋਂ ਪਹਿਲਾਂ ਦਾ।
ਬਿਲਕੁਲ।
ਤੇ ਇਹ ਕਿੱਥੇ ਹੁੰਦਾ ਸੀ?
ਦੇਖਿਆ।
ਕਿੱਥੇ ਕੰਮ ਹੁੰਦਾ ਸੀ ਇਹ ਜੜੀ ਬੂਟੀਆਂ ਦਾ?
ਇੱਥੇ ਹੀ ਬਸ।
ਇੱਥੇ ਹੀ ਇਸ ਏਰੀਏ 'ਚ ਹੀ?
ਹਾਂ, ਇੱਥੇ।
ਸਦਰ ਬਾਜ਼ਾਰ।
ਇੱਧਰ ਉੱਧਰ ਹੁੰਦੀ ਰਹੀ।
ਹਾਂ, ਦੁਕਾਨ ਇੱਧਰ ਉੱਧਰ ਹੁੰਦੀ, ਜਾਣੀ ਸਦਰ ਬਾਜ਼ਾਰ ਧੂਰੀ ਦੇ ਠੀਕ ਹੈ ਜੀ।
ਬਾਜ਼ਾਰ ਦੇ ਵਿੱਚ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਅੱਗੇ ਇਹ ਕੰਮ ਰੈਗੂਲਰ ਜਾਰੀ ਰੱਖਿਆ?
ਹਾਂ ਜੀ।
ਠੀਕ ਹੈ ਜੀ।
ਬਿਲਕੁਲ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਇਹਨਾਂ ਦੇ ਬੇਟੇ ਨਾਲ। ਤੇ ਵੀਰ ਜੀ, ਤੁਸੀਂ ਕਦੋਂ ਤੋਂ ਜੁੜੇ ਹੋ ਇਹਨਾਂ ਨਾਲ, ਧਰਮਚੰਦ ਜੀ ਨਾਲ?
ਮੈਂ ਸਨ 87 ਤੋਂ ਇਸ ਦੁਕਾਨ ਦੇ ਉੱਤੇ ਕੰਮ ਕਰਦਾ। ਆਪਣੇ ਬਾਬਾ ਜੀ ਨਾਲ ਕੰਮ ਕੀਤਾ।
ਕੀਤਾ।
ਪਿਤਾ ਜੀ ਨਾਲ ਕੀਤਾ।
ਠੀਕ ਹੈ।
ਤੇ ਬਾਬਾ ਜੀ ਤੋਂ ਬਹੁਤ ਕੁਝ ਸਿੱਖਿਆ। ਉਹਨਾਂ ਨਾਲ ਮੈਨੇ ਬਹੁਤ ਸਾਲ ਕੰਮ ਕੀਤਾ। ਬਾਬਾ ਜੀ ਦੀ ਜਿਹੜੀ ਮ੍ਰਿਤੂ ਹੋਈ ਆ, ਲਗਭਗ ਉਹਨਾਂ ਦੀ ਉਮਰ ਵੀ 90 ਸਾਲ ਸੀ ਉਸ ਟਾਈਮ।
ਅੱਛਾ, ਉਹਨਾਂ ਦੀ ਉਮਰ ਵੀ 90 ਸਾਲ ਸੀ, ਠੀਕ ਹੈ।
ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਜੜੀਆਂ ਬੂਟੀਆਂ ਦਾ ਸਾਡੇ ਕੋਲੇ ਹਰ ਤਰ੍ਹਾਂ ਦਾ ਸਟਾਕ ਹੁੰਦਾ। ਹਰ ਕੰਪਨੀ ਦੀਆਂ ਦੇਸੀ ਦਵਾਈਆਂ ਹੁੰਦੀਆਂ ਨੇ। ਡਰਾਈ ਫਰੂਟ ਵਗੈਰਾ ਵੀ ਅਸੀਂ ਹੁਣ ਕੰਮ ਕਰਦੇ ਹਾਂ, ਜਿਹੇ ਜਿਹਾ ਸਮਾਂ ਬਦਲ ਗਿਆ ਉਹਦੇ ਨਾਲ ਨਾਲ।
ਵੀ ਕਿੰਨੇ ਕੁ ਲੋਕ ਠੀਕ ਹੁੰਦੇ ਨੇ?
ਦੇਖੋ, ਇਸ ਗੱਲ ਦਾ ਤਾਂ ਕੋਈ ਰਿਕਾਰਡ ਨਹੀਂ, ਪਰ ਬਹੁਤ ਜਦੋਂ ਲੋਕ ਆਉਂਦੇ ਨੇ, ਬਹੁਤ ਲੋਕ ਇਹ ਆ ਕੇ ਅੱਜ ਵੀ ਦੱਸਦੇ ਨੇ, ਅੱਜ ਇਹ ਸਾਡਾ ਬੱਚਾ ਬਰਾਬਰ ਦਾ ਹੋ ਗਿਆ।
ਕਿਆ ਬਾਤ।
ਹਾਂ, ਹਲੇ ਤੱਕਰ ਵੀ, ਅੱਜ ਤੱਕਰ ਵੀ ਲੋਕ ਬਹੁਤ ਆਉਂਦੇ ਨੇ ਜਿਹੜੇ ਇਹ ਗੱਲ ਦਾ ਮਾਣ ਕਰਦੇ ਨੇ।
ਤੇ ਜਿਹੜਾ ਜਿਵੇਂ ਮੰਨ ਲਓ ਪੇਂਡੂ ਲੋਕ ਵੀ ਆਉਂਦੇ ਨੇ, ਸ਼ਹਿਰੀ ਵੀ ਆਉਂਦੇ ਨੇ, ਤੁਹਾਡਾ ਜਿਹੜਾ ਲਾਲਾ ਜੀ ਦਾ ਨਾਮ ਹੈ ਜਿਹੜਾ, ਉਹ ਮੇਰੇ ਖਿਆਲ 'ਚ ਧਰਮਚੰਦ ਜੀ ਦਾ ਨਾਮ ਘੱਟ ਜਾਣਦੇ ਹੋਣਗੇ ਤੇ ਪਰ
ਸਾਡੇ ਲਾਲਾ ਜੀ ਦਾ ਨਾਂ ਹੀ ਹੈ, ਅਸੀਂ ਉਹਨਾਂ ਦੇ ਨਾਮ ਤੇ ਹੀ।
ਲਾਲਾ ਪੰਨਾ ਲਾਲ ਜੀ ਦਾ ਨਾਮ ਜਿਹੜਾ, ਅਸੀਂ ਵੀ ਛੋਟੇ ਹਾਂ, ਅਸੀਂ ਵੀ ਉਹਨਾਂ ਦੇ ਵੀ ਉਹਨਾਂ ਦਾ ਨਾਮ ਜਿਹੜਾ ਇੰਨਾ ਮਸ਼ਹੂਰ ਹੈ, ਇੰਨੀ ਇੱਜ਼ਤ ਨਾਲ ਲਿਆ ਜਾਂਦਾ ਹੈ।
ਉਹਨਾਂ ਦਾ ਨਾਮ ਉਹੀ ਅੱਜ
ਉਹ ਕਿਵੇਂ ਮਹਿਸੂਸ ਕਰਦੇ ਹੋ ਵੀ ਉਹਨਾਂ ਦਾ ਨਾਮ ਇੰਨਾ ਜ਼ਿਆਦਾ ਜਿਹੜਾ ਮਸ਼ਹੂਰ ਹੈ?
ਇਹ ਬਹੁਤ ਫਖਰ ਦੀ ਗੱਲ ਹੈ। ਇਹ ਕੋਈ ਚੀਜ਼ ਰੁਪਈਆਂ ਨਾਲ ਜਾਂ ਕਿਸੇ ਚੀਜ਼ ਨਾਲ ਤੋਲੀ ਨਹੀਂ ਜਾ ਸਕਦੀ। ਲਵੇ ਲਾਣੇ ਦੇ ਸਾਰੇ ਪਿੰਡਾਂ 'ਚ, ਈਵਨ ਕਿ ਤੁਸੀਂ ਲੌਂਗੋਵਾਲ, ਸੰਗਰੂਰ, ਤੁਸੀਂ ਬਰਨਾਲਾ, ਕਿਸੇ ਸ਼ਹਿਰ ਦੇ ਕਿਸੇ ਦੁਕਾਨਦਾਰ ਨੂੰ, ਪੰਸਾਰੀ ਨੂੰ ਜਾ ਕੇ ਕਹੋ ਵੀ ਧੂਰੀ ਪੰਨਾ ਲਾਲ ਪੰਸਾਰੀ ਹੈ ਕੋਈ, ਤਾਂ ਤੁਹਾਨੂੰ ਦੱਸਣਗੇ। ਕਿਸੇ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪੰਨਾ ਲਾਲ ਜੀ ਦਾ ਨਾਮ ਇੱਜ਼ਤ ਨਾਲ ਸਾਰੇ ਲੋਕ ਲੈਂਦੇ ਨੇ। ਕਿਸੇ ਪਿੰਡ ਦੇ ਲਵੇ ਲਾਣੇ ਸਾਡਾ 50 ਪਿੰਡਾਂ ਦੇ ਵਿੱਚ ਅੱਜ ਵੀ ਨਾਮ ਹੈ। ਕਿਸੇ ਦੇ ਵੀ ਜਾ ਕੇ ਕਹਿ ਦਿਓ, ਹਾਂਜੀ, ਅਸੀਂ ਜਾਣਦੇ ਹਾਂ।
ਬਿਲਕੁਲ, ਇਹ ਗੱਲ ਸਹੀ ਹੈ। ਮੈਂ ਵੀ ਇਹਦੀ ਗਵਾਹੀ ਦਿੰਦਾ ਵੀ ਸਾਡੇ ਜਿਹੜੇ ਦਾਦੇ ਪੜਦਾਦੇ ਸੀ, ਉਹ ਵੀ ਪੰਨਾ ਲਾਲ ਜੀ ਦਾ ਨਾਮ ਲਿਆ ਕਰਦੇ ਸੀ।
ਇਸ ਦੀ ਕਾਮਯਾਬੀ ਇਸ ਗੱਲ ਤੋਂ ਦੇਖੋ ਵੀ ਅਸੀਂ ਅੱਜ ਇਕੱਠੀਆਂ ਤਿੰਨ ਪੀੜ੍ਹੀਆਂ ਇਸ ਦੁਕਾਨ ਦੇ ਉੱਤੇ ਕੰਮ
ਕਰਦੀਆਂ ਨੇ, ਇਹ ਸਬੂਤ ਹੈ। ਕਿਆ ਬਾਤ ਹੈ। ਠੀਕ ਹੈ।
ਪੰਸਾਰੀ ਤੱਕ ਉਹ ਸੀ, ਜਿਹਨੂੰ ਕੋਈ ਚੀਜ਼ ਦੱਸਦੀ, ਉਹਨੂੰ ਫਾਇਦਾ ਹੀ ਫਾਇਦਾ ਹੁੰਦਾ ਤਕਰੀਬਨ।
ਅੱਛਾ ਲਾਲਾ ਜੀ, ਤੁਸੀਂ ਜਿਵੇਂ ਕੋਈ ਆਮ ਲੋਕ ਪੁੱਛਣ ਆ ਜਾਂਦੇ ਨੇ ਵੀ ਮੈਨੂੰ ਕੋਈ ਨੁਕਤਾ ਦੱਸੋ ਮੈਨੂੰ ਕੋਈ, ਹੈ ਨਾ, ਵੀ ਤੁਸੀਂ ਉਹ ਵੈਸੇ ਹੀ ਫ੍ਰੀ 'ਚ ਦੱਸ ਦਿੰਦੇ ਹੋ ਵੀ ਭਾਈ ਆਹ ਨੁਕਤਾ ਹੈ, ਦਵਾਈ ਲੈ ਚਾਹੇ ਨਾ ਲੈ ਸਾਡੇ ਕੋਲੋਂ?
ਸਾਡੇ ਕੋਲੋਂ ਈਵਨ ਸਮਾਨ, ਇਹ ਨਹੀਂ ਹੈ ਅਸੀਂ ਫੜ ਕੇ ਨਹੀਂ ਬਿਠਾਉਂਦੇ ਵੀ ਭਾਈ ਬਹਿ ਜਾਓ।
ਸਮਝ ਗਿਆ ਜੀ ਗੱਲ ਤੁਹਾਡੀ ਮੈਂ।
ਅਸੀਂ ਤਾਂ ਜੋ
ਦੇਖੋ ਜੀ, ਲਾਲਾ ਜੀ ਦੀ ਜਿਹੜੀਆਂ ਪੁਰਾਤਨ ਜਾਇਦਾਦ ਹੈ ਇੱਕ ਤਰ੍ਹਾਂ ਦੀ ਇਹ, ਵੀ ਪੁਰਾਣੇ ਸਮੇਂ ਦੇ ਵਿੱਚ ਕਿੱਦਾਂ ਇੱਦਾਂ ਪੀਪਿਆਂ ਦੇ ਵਿੱਚ ਜਿਹੜਾ ਪਰਚੂਨ ਦੇ ਵਾਲਾ ਸਮਾਨ ਵੀ ਇੱਦਾਂ ਰੱਖਦੇ ਸੀ, ਪਰ ਇਹ ਦੇਸੀ ਜੜੀ ਬੂਟੀਆਂ ਨੇ ਜਿਹੜੀਆਂ ਇੱਦਾਂ ਪੀਪਿਆਂ ਦੇ ਵਿੱਚ ਰੱਖੀਆਂ ਹੋਈਆਂ ਨੇ ਵੀ ਪਤਾ ਨਹੀਂ ਕਿੰਨੇ ਦਹਾਕੇ ਪੁਰਾਣੇ ਇਹ ਪੀਪੇ ਨੇ। ਤੇ ਆਹ ਦੇਖੋ, ਉਵੇਂ ਹੀ ਨਾਂ ਲਿਖੇ ਹੋਏ ਨੇ ਤੇ ਆਹ ਤੁਸੀਂ ਪੜ੍ਹ ਸਕਦੇ ਹੋ। ਤੇ ਇਹ ਜਿਹੜੇ ਇਹਨਾਂ ਦੇ ਪੋਤੇ ਨੇ, ਰਿਸ਼ਵ ਜੀ, ਉਹ ਵੀ ਕਹਿੰਦੇ ਨੇ ਵੀ ਅਸੀਂ ਇਹ ਸਾਡੇ ਦਾਦੇ ਪੜਦਾਦਿਆਂ ਦੀ ਇਹ ਜਿਹੜੀ ਜਾਇਦਾਦ ਹੈ, ਇਹ ਪੁਰਾਤਨਤਾ ਹੈ, ਇਹ ਸਾਂਭ ਕੇ ਰੱਖੀ ਹੋਈ ਹੈ। ਵੀ ਅਸੀਂ ਮਤਲਬ ਅੱਜ ਦਾ ਨਵਾਂ ਯੁੱਗ ਆ ਗਿਆ, ਨਵੇਂ ਨਵੇਂ ਡਿਜ਼ਾਈਨਦਾਰ ਡੱਬੇ, ਡਿਜ਼ਾਈਨਦਾਰ ਪੈਕਿੰਗ ਆ ਗਈਆਂ, ਪਰ ਉਹ ਵੀ ਅਪਣਾਏ ਨੇ ਇਹਨਾਂ ਨੇ, ਪਰ ਫਿਰ ਵੀ ਆਹ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ, ਪੁਰਾਣੇ ਡੱਬੇ, ਇਹ ਇਹਨਾਂ ਨੇ ਸਾਂਭ ਕੇ ਰੱਖੇ ਨੇ ਕਿ ਬਜ਼ੁਰਗਾਂ ਦੀ ਨਿਸ਼ਾਨੀ। ਇਹ ਕਹਿੰਦੇ ਅਸੀਂ ਕਦੇ ਵੀ ਇਹਨੂੰ ਬਦਲਣਾ ਨਹੀਂ ਹੈਗਾ ਜੀ। ਦੇਖੋ ਤੁਸੀਂ, ਕਿਆ ਬਾਤ ਹੈ, ਕਿਆ ਖੂਬਸੂਰਤੀ ਹੈ।
ਤੁਹਾਨੂੰ ਮੈਂ ਊਂ ਦਿਖਾ ਰਿਹਾ।
ਦੇਖੋ ਕਿੰਨਾ ਪੁਰਾਣਾ ਹੈ।
ਕਲਾਸੀਕਲ ਡੱਬੇ। ਚੀਜ਼ਾਂ
ਦੇਖੋ, ਦੇਖੋ। ਕਿਆ ਬਾਤ ਹੈ, ਆਹ ਸਟੈਂਪ ਲੱਗੀ ਹੋਈ
ਪਤਾ ਨਹੀਂ ਕਿਸ ਚੀਜ਼ ਦਾ, ਕਿਹੜੀ ਬਾਹਰਲੇ ਡੱਬੇ ਆਏ ਹੋਏ ਨੇ, ਉਹ ਚੀਜ਼ਾਂ।
ਕੋਈ ਕੰਮ ਕਰ
ਵੈਸੇ।
ਸ਼੍ਰੀ ਧਰਮਚੰਦ ਜੈਨ ਜੀ ਨੇ ਦੱਸਿਆ ਹੈ ਕਿ ਕੋਈ ਅਗਰ ਘਰੇਲੂ ਨੁਸਖਾ ਕੋਈ ਇਹਨਾਂ ਤੋਂ ਪੁੱਛਣ ਆਉਂਦਾ ਹੈ, ਤਾਂ ਇਹ ਉਹ ਵੀ ਘਰੇਲੂ ਨੁਸਖਾ ਹੈ, ਪਿਆਰ ਨਾਲ ਦੱਸ ਦਿੰਦੇ ਨੇ। ਇਸ ਤੋਂ ਬਿਨਾਂ ਇੱਥੇ ਪੰਜੀਰੀ ਦਾ ਸਮਾਨ ਵੀ ਮਿਲਦਾ ਹੈ ਅਤੇ ਇਹ ਦੱਸਦੇ ਨੇ ਕਿ ਇਲਾਕੇ ਦੇ ਕਈ ਲੋਕ ਜਾਂ ਕਈ ਵਾਰ ਵਿਦੇਸ਼ਾਂ ਤੋਂ ਆਏ ਹੋਏ ਲੋਕ ਵੀ ਇਹਨਾਂ ਕੋਲੋਂ ਘਰੇ ਪੰਜੀਰੀ ਬਣਾਉਣ ਲਈ ਨੁਸਖਾ ਲਿਖਵਾ ਕੇ ਲੈ ਜਾਂਦੇ ਨੇ। ਤਾਂ ਇਹ ਪੰਜੀਰੀ ਦਾ ਨੁਸਖਾ ਹੈ ਜਿਹੜਾ ਉਹ ਫ੍ਰੀ ਵਿੱਚ ਹੀ ਦੱਸ ਦਿੰਦੇ ਨੇ। ਸਮਾਨ ਭਾਵੇਂ ਕੋਈ ਲਵੇ ਨਾ ਲਵੇ, ਉਹ ਅਗਲੇ ਦੀ ਇੱਛਾ ਹੈ। ਤਾਂ ਇਹ ਜਿਹੜੀ ਹੈਗੀ ਵਡਮੁੱਲੀਆਂ ਜਾਣਕਾਰੀਆਂ ਵੀ ਲੋਕਾਂ ਨੂੰ
ਤਾਂ ਦਿੰਦੇ ਨੇ ਜੀ। ਕੀ ਤੁਹਾਡਾ ਤਜਰਬਾ ਇੱਥੇ ਇਸ ਬਾਰੇ?
ਤਜਰਬਾ ਸਾਨੂੰ ਇਹ ਹੈ ਜੀ, ਅਸੀਂ ਇੱਥੇ ਬਹੁਤ 65 ਸਾਲ ਸਾਨੂੰ, ਮੈਨੂੰ ਆਉਂਦੇ ਨੂੰ ਹੋ ਗਏ 65 ਸਾਲ ਜੀ, ਮੈਨੂੰ ਜੋੜੇ ਆਉਂਦੇ ਨੂੰ।
ਅੱਛਾ ਜੀ।
ਜਿਹੜਾ ਮੈਂ ਇਹਨਾਂ ਤੋਂ ਚੀਜ਼ ਲਿਆ, ਉਹ ਚੀਜ਼ ਸਹੀ ਹੋਊਗੀ, ਸੱਚ ਇਹਨਾਂ ਨੂੰ ਕਹਿ ਕੇ ਦੇਣੀ ਹੈ। ਚੀਜ਼ ਨੇ ਅਸਲ ਵੇਚਣੀ, ਉਹ ਦਵਾਈ ਜਿਹੜੀ ਚੀਜ਼ ਨਾਲ ਉਹ ਫਰਕ ਪਾਉਂਦੀ, ਆਰਾਮ ਕਰਦੀ ਹੈ ਜੀ। ਇਹਨਾਂ ਕੋਲ ਜਿਹੜੀ ਕੋਈ ਦਵਾਈ ਬੂਟੀ ਹੈ ਜਿਹਨੂੰ ਇਹਨਾਂ ਅਸਲੀ ਮਿਲੂ ਸਾਡੇ ਇਹਨਾਂ ਕੋਲ ਵੀ। ਆਹ ਤਜਰਬਾ ਹੈ।
ਅਸਲੀ ਜੜੀ ਬੂਟੀ ਦਿੰਦੇ ਨੇ?
ਹਾਂਜੀ, ਅਸਲੀ ਜੜੀ ਬੂਟੀ ਇਹਨਾਂ ਕੋਲ।
ਸਹੀ ਲਾਉਂਦੇ ਨੇ?
ਰੇਟ ਸਹੀ ਜੀ।
ਹਾਂ।
ਹਾਂਜੀ, ਜੇ ਨਾ ਉਹ ਫਿਰ ਸਾਨੂੰ ਮੰਗਾ ਕੇ ਦਿੰਦੇ ਨੇ ਜੀ, ਇਹ ਵੀ ਗੱਲ ਹੈਗੀ। ਹਾਂਜੀ, ਹਾਂਜੀ।
ਜਿਹੜੀ ਵੀ ਇਹ ਤੁਹਾਨੂੰ ਨੁਕਤਾ ਦੱਸਦੇ ਨੇ, ਵੀ ਪੂਰਾ ਤਜਰਬੇ ਨਾਲ ਦੱਸਦੇ ਨੇ, ਜਿਹਦਾ ਨਾਲ ਫਾਇਦਾ ਹੁੰਦਾ।
ਹਾਂਜੀ, ਹਾਂਜੀ, ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ, ਸਾਨੂੰ ਇਹ ਰਾਹ ਪਾਉਂਦੇ ਨੇ ਜੀ, ਸਾਨੂੰ ਦੱਸਦੇ ਵੀ ਸਹੀ ਨੇ ਜੀ। ਇਹ ਨਹੀਂ ਗੱਲ ਹੈਗੀ ਸਾਨੂੰ ਨਾ ਦੱਸਣ, ਸਾਨੂੰ ਸਹੀ ਦੱਸਦੇ ਨੇ ਜੀ ਇਹ।
ਕਿਆ ਬਾਤ ਹੈ।
ਹਾਂਜੀ।
ਠੀਕ। 100 ਸਾਲ ਤੋਂ ਉੱਪਰ ਦੀ?
100 ਸਾਲ ਤੋਂ ਉੱਪਰ ਦੀ ਦੁਕਾਨਦਾਰੀ ਆ ਸਾਡੇ ਬੜੇ ਬਜ਼ੁਰਗ ਲਾਲਾ ਪੰਨਾ ਲਾਲ ਜੀ, ਮੇਰੇ ਬਾਬਾ ਜੀ, ਧੂਰੀ ਦੇ ਵਿੱਚ ਜਦੋਂ ਧੂਰੀ ਵਸੀ ਆ, ਉਦੋਂ ਦੇ ਆਏ ਹੋਏ ਨੇ।
ਜੀ। ਉਦੋਂ ਦੇ ਆਏ।
ਸਾਡੇ ਬਾਊ ਜੀ ਦੀ ਉਮਰ 90 ਸਾਲ ਦੀ, ਇਹਨਾਂ ਦਾ ਜਨਮ ਧੂਰੀ ਦਾ।
ਧੂਰੀ ਦਾ।
ਇੰਨੀ ਪੁਰਾਣੀ ਦੁਕਾਨ।
ਪਿਤਾ ਜੀ ਮੇਰੇ ਹਕੀਮ ਥੇ, ਦਵਾਈਆਂ ਵੀ ਦਿੰਦੇ ਥੇ ਉਸ ਵੇਲੇ।
ਹਕੀਮ।
ਸ਼ੁਕਰੀਆ ਜੀ ਤੇ ਬਹੁਤ ਧੰਨਵਾਦ ਬਈ। ਇਹ ਸਾਰਾ ਪਰਿਵਾਰ ਹੈ ਇੱਥੇ ਖੜ੍ਹਾ ਤੇ ਜਦੋਂ ਵੀ ਕੋਈ ਦੇਸੀ ਜੜੀ ਬੂਟੀਆਂ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਲਾਲਾ ਪੰਨਾ ਲਾਲ ਪੰਸਾਰੀ ਜੀ ਦੇ ਦੁਕਾਨ ਤੇ ਸਦਰ ਬਾਜ਼ਾਰ ਧੂਰੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਦਰਸ਼ਨ ਦੇ ਸਕਦੇ ਹੋ। ਆਹ ਇਹਨਾਂ ਦੇ ਕੰਟੈਕਟ ਨੰਬਰ ਨੇ ਤੇ ਜਿਹੜਾ ਇਹ ਇਹਨਾਂ ਦਾ ਐਡਰੈਸ ਹੈ ਤੇ ਆਹ ਫੋਨ ਨੰਬਰ ਨੇ, ਤੁਸੀਂ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਵੀਡੀਓ ਲੱਖਾਂ ਲੋਕ ਦੇਖਣ, ਤੁਸੀਂ ਆਪਣੀਆਂ ਘਰੇਲੂ ਜਾਂ ਵਪਾਰਕ ਸੁਨਹਿਰੀ ਯਾਦਾਂ ਨੂੰ ਰਿਕਾਰਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲ ਰਹੇ ਹਨ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਅੱਗੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।